Giani Harpreet Singh ਵਾਲਾ ਮਸਲਾ ਜਿਹੜਾ, ਇਹ ਇੱਕ ਕਹਿ ਲਓ ਕਿ ਆਈਵਾਸ਼ ਸਾਡਾ ਹੋ ਰਿਹਾ ਆ, ਬੜੇ ਲੰਮੇ ਦਿਨਾਂ ਤੋਂ ਹੋ ਰਿਹਾ ਸੀ, ਪਤਾ ਹੀ ਸੀ ਵੀ ਇਹ ਹੋਣਾ ਆ। ਹੁਣ ਦੇਖੋ, ਜਿਹੜੇ ਲੋਕ ਰੌਲਾ ਪਾਉਂਦੇ ਸੀਗੇ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ ਤੇ ਅਸੀਂ ਅਕਾਲ ਤਖਤ ਸਾਹਿਬ ਤੋਂ 1 ਇੰਚ ਬਾਹਰ ਨਹੀਂ ਜਾਂਦੇ, ਹੁਣ ਉਹਨਾਂ ਲੋਕਾਂ ਨੇ ਹੀ ਇੱਕ ਬੰਦਾ ਖੜ੍ਹਾ ਕੀਤਾ ਜਿਹੜਾ Giani Harpreet Singh ਦਾ ਸਾਂਢੂ ਸਾਬਤ ਕੀਤਾ ਗਿਆ। ਹੁਣ ਆਪਾਂ ਨੂੰ ਨਹੀਂ ਪਤਾ ਵੀ ਉਹ ਸਾਂਢੂ ਹੈ ਆ ਕਿ ਨਹੀਂ ਹੈ ਜਾਂ ਕਿੱਦਾਂ ਕੀ ਆ। Giani Harpreet Singh ਹੁਣਾਂ ਨੇ ਕੱਲ੍ਹ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਤੇ ਪੰਜ ਪਿਆਰਿਆਂ ਦੇ ਸਨਮੁਖ ਹੋ ਕੇ ਇਹ ਗੱਲ ਕਹੀ ਆ ਕਿ ਜੇ ਮਤਲਬ ਮੈਂ ਕਿਤੇ ਆਪਦੀ ਸਾਲੀ ਨਾਲ ਜਾਂ ਕਿਸੇ ਹੋਰ ਇਹੋ ਜਿਹਾ ਕੋਈ ਮੇਰੇ ਕੋਲ ਹੋਇਆ ਹੋਵੇ ਜਿਹੜੇ ਮੇਰੇ 'ਤੇ ਇਲਜ਼ਾਮ ਲੱਗੇ ਤੇ ਮੇਰਾ ਬੇੜਾ ਗਰਕ ਹੋ ਜਾਏ। ਤੇ ਜਿਹੜਾ ਇਨਸਾਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਜਾ ਕੇ ਕਹਿੰਦਾ ਕਿ ਤਿੰਨ ਮੈਂਬਰੀ ਕਮੇਟੀ ਉਦੋਂ ਵੱਡੀ ਹੋ ਜਾਊਗੀ? ਭਾਵੇਂ ਕਿ Giani Harpreet Singh ਹੁਣਾਂ ਦਾ ਕਿਰਦਾਰ ਬਹੁਤ ਹੀ ਨੀਵੇਂ ਪੱਧਰ ਦਾ ਰਿਹਾ ਆ। ਇਹ Giani Harpreet Singh ਉਹ ਨੇ ਜਿਨ੍ਹਾਂ ਨੇ 328 ਸਰੂਪਾਂ ਦੀ ਗੱਲ ਨੂੰ ਠੰਡੇ ਬਸਤੇ ਵਿੱਚ ਪਾਇਆ ਸੀ। 328 ਸਰੂਪਾਂ ਦਾ ਮੁੱਦਾ Giani Harpreet Singh ਹੁਣਾਂ ਦੀ ਸੁਪਰਵਿਜ਼ਨ 'ਚ ਹੀ ਸ਼ੁਰੂ ਹੋਇਆ ਸੀਗਾ। ਗਿਆ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਬਣੀ ਸੀ ਤੇ 328 ਸਰੂਪਾਂ ਦੀ ਗੱਲ ਚੱਲੀ ਸੀ। ਤੇ ਇਹ ਉਦੋਂ ਵੀ ਮੇਰੇ ਨਾਲ ਮੀਟਿੰਗਾਂ, ਹੋਰ ਸਿੰਘਾਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਪਰ ਇਹ ਉਦੋਂ ਗਿਆਨੀ ਜੀ ਕਹਿੰਦੇ ਸੀ ਵੀ ਪ੍ਰਧਾਨ ਲੌਂਗੋਵਾਲ ਜਿਹੜਾ ਇਹਨੂੰ ਬਦਲ ਲੈਣ ਦਿਓ ਤੇ ਫਿਰ ਗੱਲ ਹੋਊਗੀ, 20 ਕੁ ਦਿਨ ਹੋਰ ਬੈਠੇ ਰਹੋ। ਚਲੋ, ਅਸੀਂ ਇਹ ਗੱਲਾਂ ਕਰਨੀਆਂ ਨਹੀਂ ਸੀ ਚਾਹੁੰਦੇ, ਪਰ ਫੇਰ ਕੀ ਹੋਇਆ ਕਿ ਜਿੱਦਣ ਸ਼੍ਰੋਮਣੀ ਕਮੇਟੀ ਦਾ 100 ਸਾਲਾ ਸਥਾਪਨਾ ਦਿਵਸ ਮਨਾਇਆ ਗਿਆ, ਉਦਣ Giani Harpreet Singh ਹੁਣਾਂ ਨੇ ਇੱਕ ਸੰਦੇਸ਼ ਜਾਰੀ ਕੀਤਾ, ਉੱਥੋਂ ਬੋਲਿਆ ਇਹਨਾਂ ਨੇ।
ਕਹਿੰਦਾ ਜਦੋਂ ਕੋਈ ਕੁੱਤੇ ਦੇ ਡਾਂਗ ਮਾਰੇ ਨਾ, ਤੇ ਕੁੱਤਾ ਡਾਂਗ ਫੜਦਾ, ਜਿਹੜਾ ਡਾਂਗ ਮਾਰਦਾ ਹੁੰਦਾ ਨਾ, ਉਹਨੂੰ ਨਹੀਂ ਦੇਖਦਾ।
ਆਹ ਦੇਖੋ,
ਤੇ ਸ਼ੇਰ ਬਿਰਤੀ ਕੀ ਹੁੰਦੀ ਹੈ? ਕਹਿੰਦੇ ਸ਼ੇਰ ਬਿਰਤੀ ਹੁੰਦੀ ਹੈ, ਸ਼ੇਰ ਦੇ ਜਦੋਂ ਕੋਈ ਡਾਂਗ ਮਾਰਦਾ, ਸ਼ੇਰ ਡਾਂਗ ਵੱਲੇ ਨਹੀਂ ਝਾਕਦਾ, ਸ਼ੇਰ ਮਾਰਨ ਵਾਲੇ ਵੱਲ ਨਹੀਂ ਝਾਕਦਾ। ਜਿਹੜਾ ਮਾਰ ਰਿਹਾ ਹੁੰਦਾ ਨਾ ਗੋਲੀ ਜਾਂ ਡਾਂਗ, ਸ਼ੇਰ ਉਸ ਵੱਲ ਵੇਖਦਾ। ਸਿੱਖੋ, ਤੁਸੀਂ ਸ਼ੇਰ ਬਿਰਤੀ ਧਾਰਨ ਕਰਨੀ ਹੈ। ਤੁਸੀਂ ਇਹ ਨਹੀਂ ਦੇਖਣਾ ਕਿ ਸਾਡੇ ਤੇ ਹਮਲਾਵਰ ਹੋਣ ਆਏ ਅੱਗੇ ਕੌਣ ਨੇ, ਬਲਕਿ ਇਹ ਦੇਖੋ ਕਿ ਉਹਨਾਂ ਨੂੰ ਭੇਜਣ ਵਾਲੇ ਕੌਣ ਨੇ, ਉਹਨਾਂ ਨੂੰ ਇੱਥੇ ਘੱਲਣ ਵਾਲੇ ਕੌਣ ਨੇ। ਅੱਜ ਸਾਨੂੰ ਫੇਰ ਚੁਣੌਤੀਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਬਹੁਤ ਵਕਤ ਹੋ ਗਿਆ, ਮੈਂ ਬਹੁਤਾ ਲੰਬਾ ਸਮਾਂ ਨਹੀਂ ਲੈਣਾ। ਮੈਂ ਦੋ ਗੱਲਾਂ ਆਪ ਨਾਲ ਸਾਂਝੀਆਂ ਕਰਨੀਆਂ ਨੇ। ਇੱਕ ਮੈਂ ਕਹਿਣਾ ਸ਼੍ਰੋਮਣੀ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੁੱਤਰ ਹੈ। ਜਿਵੇਂ ਕਿਹਾ ਹੈ ਕਿ ਸ਼੍ਰੋਮਣੀ ਕਮੇਟੀ ਮਾਂ ਹੈ। ਸ਼੍ਰੋਮਣੀ ਅਕਾਲੀ ਦਲ ਆਪਣਾ 100 ਸਾਲਾ ਵਰ੍ਹੇਗੰਢ ਵੀ ਮਨਾਉਣ ਜਾ ਰਿਹਾ ਦਸੰਬਰ ਦੇ ਮਹੀਨੇ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਬੈਠੇ ਨੇ। ਸ਼੍ਰੋਮਣੀ ਅਕਾਲੀ ਦਲ ਪੰਜਾਬ ਟੂ ਪੰਥ ਸਫ਼ਰ ਜਿਹੜਾ ਹੈ ਉਹ ਪ੍ਰਾਰੰਭ ਕਰ ਦੇਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਨਾਲੋਂ ਪੁੱਤ ਨੂੰ ਤੇ ਪੁੱਤ ਨਾਲੋਂ ਮਾਂ ਨੂੰ ਕੋਈ ਵੱਖ ਨਹੀਂ ਕਰ ਸਕੇਗਾ।
ਕਿ ਇਹ ਉਹੀ ਗਿਆਨੀ ਜੀ ਨੇ ਜਿਹੜੇ ਅਕਾਲੀ ਦਲ ਦੀ ਜਿਹੜੇ ਅਮਲੀ ਲੋਕ ਇਹਨਾਂ ਨੇ ਭਰਤੀ ਕੀਤੇ ਨੇ, ਉਹਨਾਂ ਨੂੰ ਕਹਿੰਦੇ ਸੀ ਕਿ ਡਾਂਗਾਂ ਚੱਕ ਕੇ ਆ ਜਿਓ। ਜਿੱਦਣ 328 ਸਰੂਪਾਂ ਦਾ ਇਨਸਾਫ ਨਹੀਂ ਦੇ ਰਹੀ ਸੀ ਸ਼੍ਰੋਮਣੀ ਕਮੇਟੀ ਤੇ ਜਿੰਦਾ ਮਾਰਿਆ ਗਿਆ ਸੀਗਾ ਸੰਕੇਤਕ ਰੂਪ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਨੂੰ, ਤੇ ਹਰਪ੍ਰੀਤ ਸਿੰਘ ਲੋਕਾਂ ਨੂੰ ਉਸਕਾ ਰਿਹਾ ਸੀ, ਲਲਕਾਰਾ ਦੇ ਰਿਹਾ ਸੀਗਾ, ਉਹ ਕਹਿੰਦੇ ਹੁੰਦੇ ਆ ਵੀ ਉਹ ਚੁੱਕਣਾ ਦੇ ਰਿਹਾ ਸੀ ਵੀ ਡਾਂਗਾਂ ਚੱਕ ਕੇ ਆਓ ਜੇ ਸਿਰ ਫਿਰੇ, ਸਾਨੂੰ ਸਿਰ ਫਿਰੇ ਦੱਸਦਾ ਸੀਗਾ। ਪਰ ਅਸੀਂ ਫੇਰ ਵੀ ਕਹਿੰਦੇ ਆ ਭਈ Giani Harpreet Singh ਤੇਰੇ ਨਾਲ ਬਹੁਤ ਮਾੜਾ ਹੋਇਆ, ਹੋਣਾ ਸੀ, ਕਿਉਂਕਿ ਜੇ ਅਸੀਂ ਤਖਤੀ ਤੇ ਵੀ ਲਿਖਿਆ ਸੀ, ਮੇਰੇ ਕੋਲ ਅੱਜ ਵੀ ਪਈਆਂ, ਜਿਹੜੇ ਗੁਰੂ ਦੇ ਨਹੀਂ ਹੋਏ ਉਹ ਅੱਜ ਵੀ ਮੋਏ ਤੇ ਕੱਲ੍ਹ ਵੀ ਮੋਏ। ਜਿਹੜੇ ਅਕਾਲੀ ਦਲ ਦੇ ਘੋੜੇ ਦੇ ਉੱਤੇ ਸਵਾਰ ਹੋ ਕੇ ਤੂੰ ਗੁਰੂ ਕੇ ਸਿੱਖਾਂ ਨੂੰ ਗਾਲਾਂ ਕੱਢਦਾ ਸੀ ਤੇ ਕਢਾਉਂਦਾ ਸੀ ਸਿੱਧੇ ਤੇ ਅਸਿੱਧੇ ਰੂਪ ਵਿੱਚ, ਅੱਜ ਉਸੇ ਹੀ ਡੁਪਲੀਕੇਟ ਅਕਾਲੀ ਦਲ ਨੇ ਤੈਨੂੰ ਬਿਠਾਤਾ ਘਰ। ਹੁਣ ਸਾਨੂੰ ਦੁੱਖ ਆ ਵੀ ਤੁਹਾਡੀਆਂ ਬੱਚੀਆਂ ਨੂੰ ਕੋਈ, ਸਾਡੀਆਂ ਬੱਚੀਆਂ ਨੇ ਉਹ ਤੁਹਾਡੀਆਂ ਬੱਚੀਆਂ ਨੂੰ ਕਹਿੰਦੇ ਨੇ, ਹੁਣ ਤੁਹਾਨੂੰ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈ ਰਹੀਆਂ ਨੇ। ਸੋ ਇਸ ਕਰਕੇ ਹਰਪ੍ਰੀਤ ਸਿੰਘ ਨਾਲ ਜੋ ਅਕਾਲੀ ਦਲ ਵਾਲੇ ਕਰ ਰਹੇ ਨੇ ਉਹ ਗਲਤ ਆ, ਇਹ ਨਵਾਂ ਨਹੀਂ ਕਰ ਰਹੇ। ਇਹ ਕੁਝ ਗੁਰਬਚਨ ਸਿੰਘ ਹੁਣਾਂ ਨਾਲ ਵੀ ਹੋਇਆ, ਉਹਨਾਂ ਨੂੰ ਘਰੇ ਬੁਲਾਇਆ, ਉਹਨਾਂ ਦੇ ਸਾਈਨ ਕਰਾਏ। ਗਿਆਨੀ ਗੁਰਮੁਖ ਸਿੰਘ ਹੁਣਾਂ ਨੂੰ ਘਰੇ ਬੁਲਾਇਆ, ਉਹਨਾਂ ਦੇ ਸਾਈਨ ਕਰਾਏ। ਮੱਲ ਸਿੰਘ ਹੁਣੀ ਇਹ ਸਦਮਾ ਨਾ ਸਹਾਰਦੇ ਹੋਏ ਸੰਸਾਰ ਤੋਂ ਚਲੇ ਗਏ। ਪਰ ਗੱਲ ਇਹ ਹੈ ਵੀ ਹਰਪ੍ਰੀਤ ਸਿੰਘ, ਜੇ ਤੁਸੀਂ ਕਿਤੇ ਉਸ ਦਿਨ 328 ਸਰੂਪ ਵਾਲੇ ਮਸਲੇ ਨੂੰ ਸੀਰੀਅਸ ਲਿਆ ਹੁੰਦਾ ਤੇ ਜਿਹੜੇ ਲੋਕਾਂ ਨੇ, ਤੁਸੀਂ ਕਹਿੰਦੇ ਇਹ ਬੇਅਦਬੀ ਨਹੀਂ, ਆਪੇ ਹੀ ਕਹੀ ਜਾਂਦੇ ਇਹ ਧਾਰਮਿਕ ਮਸਲਾ, ਜੇ ਗੁਰੂ ਗ੍ਰੰਥ ਸਾਹਿਬ ਕੋਈ ਹੋਰ ਗਾਇਬ ਕਰੇ ਤੇ ਉਹ ਬੇਅਦਬੀ ਆ, ਤੇ ਜੇ ਸ਼੍ਰੋਮਣੀ ਕਮੇਟੀ ਲੈ ਜਾਵੇ ਤੇ ਉਹ ਕੋਈ ਬੇਅਦਬੀ ਨਹੀਂ। ਤੁਸੀਂ ਉਹਦੇ ਤੇ, ਮੇਰਾ ਕਹਿਣ ਦਾ ਮਤਲਬ ਸੀ ਤੁਸੀਂ ਉਹਦੇ ਤੇ ਠੀਕ ਢੰਗ ਨਾਲ ਕਾਰਵਾਈ ਨਹੀਂ ਕੀਤੀ। ਅੱਜ ਤੁਹਾਨੂੰ ਹੁਣ ਪਤਾ ਲੱਗਦਾ ਨਾ ਕਿ ਅਕਾਲੀ ਦਲ, ਮੈਂ ਸੁਣਦਾ ਤੁਹਾਨੂੰ ਕਿ ਤੁਹਾਡਾ IT cell ਬਦਨਾਮ ਕਰਦਾ। ਤੁਸੀਂ ਇੱਕ ਉਸ ਮੇਰੇ ਵਰਗੇ ਗਰੀਬ ਗੁਰਸਿੱਖ ਨੂੰ ਕਹਿੰਦੇ ਸੀ ਕਿ ਇਹ ਸ਼ਰਾਬ ਪੀਂਦਾ, ਇਹ ਟੀਕੇ ਲਾਉਂਦਾ, ਇਹ ਫਲਾਨਾ ਕਰਦਾ। ਗਿਆਨੀ ਜੀ, ਤੁਸੀਂ ਉਮਰ 'ਚ ਮੇਰੇ ਨਾਲੋਂ ਛੋਟੇ ਹੋ, ਲਗਭਗ ਜਿੰਨੀ ਕੁ ਤੁਹਾਡੀ ਉਮਰ ਆ ਉਨਾ ਸਾਲ ਮੈਨੂੰ ਚਾਹ ਪੀਤੀ ਨੂੰ ਹੋ ਗਏ ਆ, 31 ਸਾਲ ਹੋ ਗਏ ਚਾਹ ਪੀਤਿਆਂ, ਜਿਹੜੇ ਬੰਦਿਆਂ ਤੇ ਤੁਸੀਂ ਇਲਜ਼ਾਮ ਲਾਉਂਦੇ ਸੀ। ਪਰ ਮੈਂ ਫੇਰ ਵੀ, ਮਹਾਰਾਜ ਕਹਿੰਦੇ ਬੋਲ ਸੋ ਧਰਮੀ ਅੜਿਆ ਮੌਨ ਕਤ ਧਾਰੀ ਰਾਮ, ਮੈਂ ਇਸ ਹੋਏ ਧੱਕੇ ਦਾ ਪੁਰਜੋਰ ਵਿਰੋਧ ਕਰਦਾ। ਜੇ ਗਿਆਨੀ ਜੀ ਤੁਸੀਂ ਹੋਰ ਸਖਤ ਫੈਸਲਾ ਕੀਤਾ ਹੁੰਦਾ, ਹੋਣਾ ਤੇ ਆਹੀ ਕੁਛ ਸੀ ਨਾ। ਤੁਸੀਂ ਸੁਖਬੀਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸਾਰਿਆਂ ਨੇ ਰਲ ਮਿਲ ਕੇ, ਪਰ ਸੁਖਬੀਰ ਹੁਣਾਂ ਨੇ ਜਦੋਂ ਹੀ ਦਾਅ ਚੱਲਿਆ, ਉਹ ਨਿਗੂਣੀ ਲਾਈ ਹੋਈ ਸੇਵਾ ਵੀ ਨਹੀਂ ਸਹਾਰ ਸਕਦੇ। ਅੱਜ ਸੁਖਬੀਰ ਕਾ ਬਾਦਲ ਕੋੜਮੇ ਦਾ ਦੁਬਾਰਾ ਚਿਹਰਾ ਨੰਗਾ ਹੋ ਗਿਆ ਆ। ਪਰ ਜਥੇਦਾਰੋ, ਜਦੋਂ ਤੁਸੀਂ ਅਹੁਦਿਆਂ ਤੇ ਹੁੰਨੇ ਹੋ, ਉਦੋਂ ਕਿਸੇ ਦੀ ਪਰਵਾਹ ਨਹੀਂ ਕਰਦੇ। ਉਦੋਂ ਬਾਦਲਾਂ ਦੇ ਘੋੜੇ ਦੇ ਉੱਤੇ ਚੜ੍ਹ ਕੇ ਤੇ ਤੁਸੀਂ ਦੂਜੇ ਸਿੱਖਾਂ ਨੂੰ ਲਗਮਾਤ ਸਮਝਦੇ ਹੋ ਤੇ ਗੁਰੂ ਦੀ ਗੱਲ ਨਹੀਂ ਕਰਦੇ। ਪਰ ਫੇਰ ਵੀ ਤੁਹਾਡੇ ਨਾਲ ਧੱਕਾ ਹੋਇਆ, ਸਾਨੂੰ ਇਸ ਗੱਲ ਦਾ ਅਫਸੋਸ ਆ, ਪਰ ਜਿੱਥੇ ਮਰਜ਼ੀ ਆਵਾਜ਼ ਮਾਰ ਲਿਓ, ਮੋਹਰੇ ਖੜੇ ਦਿਸਾਂਗੇ। ਇਹ ਕੋਈ ਤਰੀਕਾ ਨਹੀਂ ਹੈਗਾ ਕਿ ਸ਼੍ਰੋਮਣੀ ਕਮੇਟੀ ਕਸਟੋਡੀਅਨ ਹੈਗੀ ਆ ਸਿੱਖ ਸੰਸਥਾਵਾਂ ਦੀ, ਮੰਨਦੀ ਆ, ਤੇ ਜਿਹੜਾ ਧੀਆਂ ਭੈਣਾਂ ਦੀਆਂ ਗਾਲਾਂ ਕੱਢਣ ਵਾਲਾ, ਆਪਦੀ ਸਾਬਕਾ ਪ੍ਰਧਾਨ ਨੂੰ ਗਾਲਾਂ ਕੱਢਣ ਵਾਲਾ ਅੱਜ ਤਿੰਨ ਮੈਂਬਰੀ ਕਮੇਟੀ ਕਿਹੜੇ ਮੂੰਹ ਨਾਲ Giani Harpreet Singh ਦੇ ਵਿਰੁੱਧ ਬਣਾ ਰਿਹਾ? ਜਿਹੜੇ ਆਪ ਹੀ ਹਮਾਮ ਵਿੱਚ ਨੰਗੇ ਆ, ਜਿਨ੍ਹਾਂ ਦਾ ਆਪਦਾ ਦਾਮਨ ਹੀ ਨਹੀਂ ਸਾਫ਼, ਜਿਹੜੇ ਹਜੇ ਆਪ ਵੂਮਨ ਕਮਿਸ਼ਨ ਦੇ ਪੇਸ਼ ਹੁੰਦੇ ਫਿਰਦੇ ਹਟੇ ਆ, ਉਹ ਐਗਜ਼ੈਕਟਿਵ ਕਮੇਟੀ ਦੀ ਅਗਵਾਈ ਕਰਕੇ ਤੇ ਇੱਕ ਸਾਡੀ ਮਹਾਨ ਸੰਸਥਾ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਤਿੰਨ ਮੈਂਬਰੀ ਕਮੇਟੀ ਬਣਾਈ ਜਾਵੇ। ਕਿਹੜੇ ਨੇ ਉਹ ਤਿੰਨ ਮੈਂਬਰ? ਕੀ ਉਹ ਨਿਤਨੇਮ ਦੇ ਧਾਰਨੀ ਹੈਗੇ ਆ? ਕੀ ਉਹ ਬਾਣੀ ਬਾਣੇ ਦੇ ਪੂਰੇ ਆ? ਕੀ ਉਹ ਰਹਿਤ ਮਰਯਾਦਾ ਦੇ ਪੂਰੇ ਆ? ਇਹ ਵੇਖਣਾ ਪਊਗਾ। ਤੇ ਦੂਸਰੀ ਗੱਲ, ਜੱਜ ਦੇ ਉੱਤੇ ਹੀ ਇੱਕ ਇਨਵੈਸਟੀਗੇਸ਼ਨ ਟੀਮ ਬਣਾ ਦੇਣੀ। ਕੀ ਇਹ ਸਾਰਾ ਸਾੜਾ ਜਿਹੜਾ ਹੈਗਾ ਆ, ਸਾਰੇ ਦਾ ਸਾਰਾ ਸਾੜਾ 2 ਦਸੰਬਰ ਨੂੰ ਕੀਤੀ ਗਈ ਕਾਰਵਾਈ ਦਾ ਸਾੜਾ ਆ? ਕਿਉਂਕਿ ਹੁਣ ਕੋਈ ਕੱਲ ਸ਼ਹੀਦ ਭਾਈ ਅਮਰੀਕ ਸਿੰਘ ਹੁਣਾਂ ਦੀ ਸਪੁੱਤਰੀ ਬਾਰੇ ਮਹੇਸ਼ ਗਰੇਵਾਲ ਲੁਧਿਆਣੇ ਦਾ ਤੇ ਇੱਕ ਦੋ ਹੋਰ ਲੱਗੇ ਹੋਏ ਸੀ, ਬਕਵਾਸ ਕਰੀ ਜਾਂਦੇ ਸੀ। ਉਹ ਸ਼ਹੀਦਾਂ ਦੀਆਂ ਕੁਰਬਾਨੀਆਂ, ਉਹਨਾਂ ਨੇ ਆਪਣਾ ਪਰਿਵਾਰ ਵਾਰ ਦਿੱਤਾ, ਉਹਨਾਂ ਦੇ ਪਿਤਾ ਦੀ ਕੁਰਬਾਨੀ ਆ, ਉਹਨਾਂ ਦੇ ਬਾਬਿਆਂ ਦਾਦਿਆਂ ਦੀਆਂ ਕੁਰਬਾਨੀਆਂ ਆ, ਸ਼੍ਰੋਮਣੀ ਅਕਾਲੀ ਦਲ ਦੀ ਕੁਰਬਾਨੀਆਂ ਦਿੱਤੀਆਂ। ਕੁਰਬਾਨੀਆਂ ਵਾਲੇ ਪਰਿਵਾਰਾਂ ਨੂੰ ਤੁਸੀਂ ਕਦੇ ਨਰੈਣ ਸਿੰਘ ਚੌੜੇ ਨੂੰ ਨਰੈਣੂ ਕਹਿੰਦੇ ਹੋ, ਤੇ ਹੈ ਤੁਸੀਂ ਖੁਦ ਨਰੈਣੂ ਦੀ ਔਲਾਦ। ਸੋ ਇਸ ਕਰਕੇ Giani Harpreet Singh ਹੁਣਾਂ ਨਾਲ ਹੋਏ ਧੱਕੇ ਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ, ਪਰ ਇਹ ਕਹਿਣਾ ਚਾਹੁੰਦੇ ਆ ਵੀ ਜਿਹੜਾ ਹੁਣ ਇਹਨਾਂ ਨੇ ਲਾਉਣਾ ਆ, ਨਵਾਂ ਲਾਉਣਾ ਆ, ਇਹਦੇ ਤੋਂ ਬਾਅਦ ਲਾਉਣਾ ਹੀ ਆ ਨਾ, ਉਹ ਵੀ ਕੰਧ ਤੇ ਲਿਖਿਆ ਪੜ੍ਹ ਲਵੇ ਕਿ ਹੋਣਾ ਉਹਦੇ ਨਾਲ ਵੀ ਇਦਾਂ ਹੀ ਆ। ਇਹ ਲਿਆਉਂਦੇ ਹਾਥੀ ਤੇ ਬਿਠਾ ਕੇ ਆ, ਜਦੋਂ ਤੋਰਦੇ ਆ ਉਦੋਂ ਰਕਸ਼ੇ ਤੇ ਬਿਠਾ ਕੇ ਤੋਰਦੇ ਆ। ਇਸ ਕਰਕੇ ਗਿਆਨੀ ਜੀ, ਤੁਸੀਂ ਵੀ ਆਪਣੇ ਕਾਰਜਕਾਲ ਵੇਲੇ ਇਹ ਭੁੱਲ ਗਏ ਸੀਗੇ ਰੱਬ। ਰੱਬ ਆ ਨਾ ਗੁਰੂ ਗ੍ਰੰਥ ਸਾਹਿਬ, ਸਿੱਖ ਵਾਸਤੇ ਰੱਬ ਆ, ਤੇ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪਾਂ ਦਾ ਤੁਸੀਂ ਕੋਈ ਇਨਸਾਫ ਨਹੀਂ ਸੀ ਦੇ ਸਕੇ। ਅੱਜ ਦੇਖ ਲਓ, ਹਸ਼ਰ ਤੇ ਆਹ ਹੀ ਹੋਣਾ। ਜੇ ਉਦੋਂ ਹੀ ਇਹ ਗੱਲ ਕੀਤੀ ਹੁੰਦੀ ਤੇ ਸ਼ਾਇਦ ਅੱਜ ਤੁਹਾਨੂੰ ਐਦਾਂ ਜਲੀਲ ਨਾ ਹੋਣਾ ਪੈਂਦਾ। ਤੁਸੀਂ ਹਜੇ ਵੀ ਕਹਿ ਰਹੇ ਹੋ ਕਿ ਸਜ਼ਾ ਤੇ ਠੀਕ ਲੱਗੀ ਆ ਥੋੜ੍ਹੇ ਜਿਹੇ ਫਿਰਕੇ। ਇਹ ਥੋੜ੍ਹਾ ਜਿਹਾ ਫਿਰਕਾ ਉਦੋਂ ਵੀ ਕਹਿੰਦਾ ਸੀ ਕਿ 328 ਸਰੂਪਾਂ ਦੀ ਗੱਲ ਆ, ਬਾਕੀ ਤਾਂ ਮੰਨ ਹੀ ਜਾਂਦੇ ਆ। ਕਦੇ ਤੁਸੀਂ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਇਹਨੂੰ ਰਿਕਾਰਡ ਦਾ ਮਸਲਾ ਬਣਾਉਂਦੇ ਰਹੇ, ਕਦੇ ਤੁਸੀਂ ਇਹਨੂੰ ਕਹਿੰਦੇ ਰਹੇ ਜੀ ਇਹ ਤੇ ਪੈਸੇ ਦੀ ਹੇਰਾਫੇਰੀ ਆ, ਕਦੇ ਕੁਝ ਕਦੇ ਕੁਝ, ਪਰ ਤੁਸੀਂ ਸਹੀ ਫੈਸਲੇ ਅਹੁਦਿਆਂ ਤੇ ਬੈਠ ਕੇ ਨਹੀਂ ਕਰ ਸਕੇ ਜਿੰਨਾ ਕੁ 2 ਦਸੰਬਰ ਨੂੰ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ। ਦੇਖੋ, ਜਦੋਂ ਤੁਸੀਂ ਸੱਚ ਬੋਲਣ ਦੀ ਕੋਸ਼ਿਸ਼ ਕੀਤੀ ਆ, ਥੋੜ੍ਹੀ ਬਹੁਤੀ ਫਕਰੇ ਕੌਮ ਹੀ ਉਹਨਾਂ ਕੋਲ ਵਾਪਸ ਲਿਆ, ਇੱਕ ਮੇਨ ਗੱਲ ਵਿੱਚ ਜਿਹੜੀ ਜੋ ਸਾਨੂੰ ਲੱਗੀ ਆ, ਬਾਕੀ ਕਿਸੇ ਨੂੰ ਕੀ ਠੀਕ ਲੱਗਦਾ ਮੈਨੂੰ ਨਹੀਂ ਪਤਾ। ਇੱਕ ਫਕਰੇ ਕੌਮ ਵਾਪਸ ਲੈਣਾ ਬਹੁਤ ਵੱਡਾ ਤੁਹਾਡਾ ਬਹਾਦਰੀ ਵਾਲਾ ਕੰਮ ਸੀਗਾ, ਕਿਉਂਕਿ ਇਸ ਪਰਿਵਾਰ ਦੀ ਸਾਰੀ ਕੀਤੀ ਕਰਾਈ ਖੂਹ 'ਚ ਪੈ ਗਈ। ਉਹ ਆਪਣੇ ਆਪ ਨੂੰ ਪੰਥ ਦਾ ਰਹਿਬਰ, ਤੁਸੀਂ ਬਹੁਤ ਵੱਡਾ ਉਹ ਮੈਨੂੰ ਇਸ ਫੈਸਲੇ ਵਿੱਚ ਇਹ ਬਹੁਤ ਵੱਡੀ ਗੱਲ ਲੱਗਦੀ ਸੀ, ਪਰ ਤੁਹਾਡੀ ਇਸ ਗੱਲ ਨੂੰ ਵੀ ਉਹਨਾਂ ਨੇ ਠੀਕ ਨਹੀਂ ਸਮਝਿਆ। ਤੇ ਇਹ ਜਿਹੜਾ ਜੋ ਅੱਜ ਕੀਤਾ ਗਿਆ ਆ, 2 ਹਫ਼ਤੇ ਲਈ ਕੱਢਣਾ ਜਾਂ 3 ਹਫ਼ਤੇ ਲਈ ਕੱਢਣਾ, ਇਹਦਾ ਮਸਲਾ ਇਹ ਹੀ ਆ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਕਿਹਾ ਗਿਆ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ 7 ਮੈਂਬਰੀ ਟੀਮ ਨਵੀਂ ਭਰਤੀ ਕਰੇ, ਉਹ ਪਰਿਵਾਰ ਨੂੰ ਮਨਜ਼ੂਰ ਨਹੀਂ, ਹੁਕਮਨਾਮੇ ਤੋਂ ਬਾਗੀ ਹੋ ਗਏ। 3 ਦਿਨ 'ਚ ਅਸਤੀਫੇ ਦੇਣੇ ਸੀਗੇ, ਉਹ ਦਿੱਤੇ ਨਹੀਂ, 15 ਦਿਨ ਦਾ ਟਾਈਮ ਲੈ ਲਿਆ। ਹੁਣ ਸਾਡਾ ਸ਼ੰਕਾ ਇਹੀ ਆ ਕਿ Giani Harpreet Singh ਅੜਦੇ ਹੋਣਗੇ ਇਸ ਗੱਲ ਤੇ। ਉਹਨਾਂ ਨੇ ਕਹਿ ਵੀ ਦਿੱਤਾ ਸੀ ਕਿ ਮੈਂ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਵਿੱਚ ਨਹੀਂ ਜਾਵਾਂਗਾ। ਤੇ ਇਹ ਹੁਣ ਅਕਾਲ ਤਖਤ ਸਾਹਿਬ ਤੋਂ ਸੰਗਤ ਜੀ ਬਾਗੀ ਕੌਣ ਆ? ਬਾਦਲ ਪਰਿਵਾਰ ਬਾਗੀ ਆ, ਬਾਦਲ ਕੋੜਮਾ ਬਾਗੀ ਸੀ, ਬਾਗੀ ਹੈ, ਬਾਗੀ ਰਹਿਣਾ ਇਹਨਾਂ ਨੇ। ਇਹ ਤਾਂ ਢਕਵੰਜ ਕਰਦੇ ਸੀਗੇ, ਅਸੀਂ ਉਹ ਢਕਵੰਜ ਨੂੰ ਉਖੇੜ ਦਿੱਤਾ ਨਰੈਣ ਸਿੰਘ ਚੌੜੇ ਵੱਲੋਂ ਚਲਾਏ ਹੋਏ ਪਟਾਕੇ ਨੇ।